ਬਹੁਤ ਨਿਧੜਕ ਸੀ ਵੀ, ਬਹੁਤ ਵਧੀਆ ਖੁੱਲ੍ਹ ਕੇ ਗੱਲ ਕਰਦੇ ਸੀ। ਮਾਰਾਂ ਵੀ ਬਹੁਤ ਸਹੀਆਂ ਉਹਨਾਂ ਨੇ ਆਪਦੇ ਜੀਵਨ ਦੇ ਵਿੱਚ। ਮਾਰ ਕੇ ਉਹਨੂੰ ਚੱਕਣਾ ਤਾਂ ਕੀ ਸੀ, ਉਹਦਾ ਮੋਟਰਸਾਈਕਲ ਵੀ ਚੱਕ ਕੇ ਲੈ ਗਏ। ਮੋਤੀਆ ਚਮੇਲੀ ਬੇਲਾ ਕੇਤਕੀ ਧਰੇਕ ਫੁੱਲ ਤਾਰਾ ਮੀਰਾ। ਉਹਦਾ ਕਾਰਨ ਸੀ ਮਿੰਨੀ ਕੈਲੀਫੋਰਨੀਆ ਕਹਾਏ ਜਾਂਦੇ ਇਹ ਬਾਗ। ਰੈਲੇ ਕੰਪਨੀ ਦਾ ਸਾਈਕਲ ਆ, ਟੈਰੀਅਨ 30 ਇਹਦਾ ਮਾਡਲ ਆ। ਪਰ ਜੇ ਤੁਸੀਂ ਲੈਣਾ ਤਾਂ ਤੁਸੀਂ ਡਿਕੈਥਲਨ ਤੋਂ ਲਿਓ। ਤਾਂ ਗੇਅਰ ਇਹਦੇ 21 ਗੇਅਰ ਆ ਟੋਟਲ। ਸਾਰਿਆਂ ਨਾਲੋਂ ਕੰਫਰਟੇਬਲ ਵਾਲਾ ਜੇਕਰ ਗੇਅਰ ਹੁੰਦਾ। ਭੱਜੀ ਫਿਰਦੀ ਆ ਦੁਨੀਆ ਉਹਦੇ ਕੰਮਾਂ ਕਾਰਾਂ ਦੇ ਵਿੱਚ, ਕੋਈ ਖਾਈ ਪੀ ਜਾਂਦਾ। ਮੁੰਜਾਲ ਟੀ ਸਟਾਲ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਆਪਾਂ ਇਸ ਟਾਈਮ ਖੜੇ ਆ Malout. ਸਭ ਤੋਂ ਪਹਿਲਾਂ ਆਪਾਂ ਸਟਾਰਟ ਕਰਿਆ ਸੀ
ਐਕਸਚੇਂਜ ਕੋਲੋਂ, ਜਾਣੀ ਕਿ ਕੋਟ ਰੋਡ ਤੋਂ। ਇੱਥੋਂ ਹੁੰਦੇ ਹੋਏ ਆਪਾਂ ਥੋੜਾ ਬਹੁਤਾ ਬ੍ਰੇਕਫਾਸਟ ਕਰਕੇ ਫਿਰ ਪਹੁੰਚਦੇ ਹਾਂ ਜੀ Abohar.
ਕਿੱਥੇ ਪਹੁੰਚ ਗਏ ਆਪਾਂ? ਪਹੁੰਚ ਗਏ Gazebo cafe, Gazebo cafe and kitchen. ਇੱਥੋਂ ਖਾ ਕੇ ਪਰੌਠਾ ਆਪਣਾ ਫੇਵਰੇਟ, ਫਿਰ ਚੱਲਦੇ ਹਾਂ ਅੱਗੇ। ਨਾਲ ਆ ਗਿਆ ਵੇਰਕਾ ਦਾ ਬਟਰ ਤੇ ਨਾਲ ਖਾਵਾਂਗੇ ਆਪਾਂ ਪਰੌਂਠਾ। ਇੱਕ ਹੋਰ ਲਵਾ ਦੀ ਮੇਰੇ ਯਾਰ ਛੋਟਾ।
ਹਾਂਜੀ ਹਾਂਜੀ। ਵਰਮਾ ਜੀ, ਇੱਕ ਹੋਰ ਲਗਾ ਦਿਓ ਪਰੌਂਠਾ।
ਜਿਵੇਂ ਤੁਹਾਨੂੰ ਸਾਰਿਆਂ ਨੂੰ ਦੱਸਿਆ ਹੀ ਸੀ ਵੀ ਆਪਾਂ ਪਹੁੰਚੇ ਸੀ ਗਜ਼ੀਬੋ ਦੇ, ਲਗਭਗ 9 ਵਜੇ ਦਾ ਸਮਾਂ ਹੈ ਤੇ ਆਪਣੇ ਇੱਥੇ ਬਹੁਤ ਵਧੀਆ Malout ਨੂੰ ਇੱਕ ਦਾਤ ਮਿਲੀ ਹੋਈ ਹੈ ਗਜ਼ੀਬੋ ਦੀ। ਤੁਸੀਂ ਸ਼ਾਮ ਨੂੰ ਵੀ ਇਹਦੇ ਕੋਲੇ ਵਿਜ਼ਿਟ ਕਰਿਓ, ਬਹੁਤ ਵਧੀਆ ਉਹਨਾਂ ਦਾ ਜਿਹੜਾ ਹੈਗਾ ਖਾਣਾ ਹੁੰਦਾ, ਜ਼ਰੂਰ ਆ ਕੇ ਜਾਇਓ। ਪਰ ਆਪਾਂ ਮਾਰਨਿੰਗ ਆਏ ਸੀਗੇ, ਇਹਨਾਂ ਤੋਂ ਪਰੌਂਠਾ ਖਾਧਾ। ਤੇ ਸਰ ਕਿੰਨੇ ਵਜੇ ਸਟਾਰਟ ਹੋ ਜਾਂਦਾ ਜੀ?
ਨਾਰਮਲੀ ਕਿਚਨ 10 ਵਜੇ ਹੋ ਜਾਂਦਾ ਜੀ, ਬ੍ਰੇਕਫਾਸਟ ਮਿਲ ਜਾਂਦਾ 9, 9:30 ਵਜੇ ਜੀ।
9, 9:30 ਬ੍ਰੇਕਫਾਸਟ Thank you sir, thank you.
ਹਾਂਜੀ ਹਾਂਜੀ, thank you ਜੀ, thank you, thank you sir.
ਵਾਹ, ਚਹਿਚਹਾਉਂਦੀਆਂ ਚਿੜੀਆਂ, ਉੱਠਦਾ ਸੂਰਜ, ਬਹੁਤ ਸੋਹਣਾ ਝਾਕਾ ਹੁੰਦਾ ਮਾਰਨਿੰਗ ਦਾ। ਇਹ ਆ ਗਏ ਜਿਹੜੇ ਸਰਕਾਰ ਨੇ ਰਿੰਗ ਰੋਡ ਕੱਢੇ ਆ ਜੀ ਚਾਰ ਚੁਫੇਰੇ ਸਾਰੇ ਸ਼ਹਿਰਾਂ ਦੇ ਦੁਆਲੇ। ਇਹ ਹਜੇ ਇਨਕੰਪਲੀਟ ਆ, ਚੱਲਿਆ ਨਹੀਂ। ਇੱਧਰਲੀ ਸਾਈਡ ਰਹਿ ਗਿਆ ਬਠਿੰਡਾ। ਆਪਾਂ ਚੱਲੇ ਆ ਜੀ Malout ਦੇ ਸਕਾਈ ਮਾਲ ਵਾਲੀ ਸਾਈਡ, ਸੇਖੂ ਰੋਡ ਦੇ ਉੱਤੋਂ ਦੀ ਹੋ ਕੇ। ਆਈ ਵਰਲਡ ਟੀਵੀ, ਮਿੰਟੂ ਗੁਰੂਸਰੀਆ।
ਡੱਬ ਵਾਲੀ ਮੰਡੀ 34 ਕਿਲੋਮੀਟਰ, ਫਾਜ਼ਿਲਕਾ 51 ਤੇ ਸ਼੍ਰੀ ਮੁਕਤਸਰ ਸਾਹਿਬ 31। ਆਈ ਲਵ Malout. ਗਜੀਬੋ ਦੇ ਖਾ ਕੇ ਪਰੌਂਠੇ, ਪਰੌਂਠਿਆਂ ਦੇ ਵਿੱਚ ਕੁਝ ਐਕਸਟਰਾ ਹੀ ਐਨਰਜੀ ਸੀ ਤੇ ਆਪਾਂ ਸਾਈਕਲ ਦਾ ਮੂੰਹ ਸਿੱਧਾ ਕਰਤਾ Abohar ਨੂੰ, ਜਿਹੜਾ ਕਿ ਇੱਥੋਂ ਤਕਰੀਬਨ 35 ਕਿਲੋਮੀਟਰ ਦੇ ਆਸੇ-ਪਾਸੇ ਆ। ਇਹ ਉਹੀ ਰਿੰਗ ਰੋਡ ਆ ਗਿਆ ਜਿਹੜਾ ਹੁਣੇ ਤੁਹਾਨੂੰ ਦਿਖਾਇਆ ਸੀ ਸਟਾਰਟਿੰਗ 'ਚ, ਜਿਹੜਾ ਸਾਰੇ Malout ਦੇ ਆਲੇ ਦੁਆਲੇ ਘੁੰਮਣਾ। ਇਹ ਹਜੇ ਬਣ ਕੇ ਤਿਆਰ ਨਹੀਂ ਹੋਇਆ, ਪਰ ਇਹਦੇ ਨਾਲ ਥੋੜੀਆਂ ਬਹੁਤੀਆਂ ਰੋਡਸ ਚੱਲ ਰਹੀਆਂ। ਟ੍ਰੈਫਿਕ ਘਟਾਉਣ ਦਾ ਇੱਕ ਸੋਹਣਾ ਜਰੀਆ ਸਰਕਾਰ ਦਾ। ਜਿਵੇਂ ਹੈਵੀ ਵਹੀਕਲ ਸ਼ਹਿਰਾਂ ਦੇ ਵਿੱਚ ਵੜ ਜਾਂਦੇ ਹੋ, ਸੋ ਬਾਹਰ ਦੀ ਬਾਹਰ ਹੀ ਹੁਣ ਨਿਕਲ ਜਿਆ ਕਰਨਗੇ। ਸੋਹਣਾ ਉਪਰਾਲਾ ਸਰਕਾਰ ਦਾ। ਕਰਮਗੜ੍ਹ, ਅਸਲ 'ਚ ਇਹਨੂੰ ਕਰਮਗੜ੍ਹ ਬੋਲਦੇ ਆ, ਇਹ ਕਰਮਗੜ੍ਹ। Abohar ਆ 25 ਕਿਲੋਮੀਟਰ, ਫਾਜ਼ਿਲਕਾ 61 ਤੇ। ਕਿੰਨੇ ਦੀ ਆ ਬਾਈ?
ਇਹ 20 ਰੁਪਏ ਦੀ।
ਸਕੈਨ ਕਿੱਥੇ ਕਰਾਂ?
ਉਹ ਨੰਬਰ ਲੈ ਪਰ।
ਮੈਂ ਘਰੋਂ ਚੱਲਣ ਲੱਗਿਆ, ਥੋੜੀ ਜਿਹੀ ਗਲਤੀ ਕਰ ਗਿਆ, ਘਰੋਂ ਪਾਣੀ ਦੀ ਬੋਤਲ ਨਹੀਂ ਚੱਕੀ। ਸੋ ਆਪਾਂ ਸਤਪਾਲ ਢਾਬੇ ਤੇ ਪਹੁੰਚੇ ਆ। ਇੱਥੇ ਪਹਿਲਾਂ ਤਾਂ ਲਈ ਆ ਪਾਣੀ ਦੀ ਬੋਤਲ। ਤੁਸੀਂ Malout ਤੋਂ, ਕੀ ਸ਼ੁਭ ਨਾਮ ਹੈ ਤੁਹਾਡਾ? ਅੰਕੁਸ਼। ਠੀਕ ਹੈ, ਬੜੀ ਖੁਸ਼ੀ ਹੋਈ ਤੁਹਾਨੂੰ ਮਿਲ ਕੇ ਜੀ। Thank you ਜੀ। ਓਕੇ ਜੀ ਸਰ। ਜਦੋਂ ਆਪਾਂ ਕਿਤੇ ਸਾਈਕਲ ਤੇ ਜਾਂਦੇ ਹਾਂ ਤਾਂ ਆਪਾਂ ਨੂੰ ਇਹੋ ਜਿਹੇ ਬੰਦੇ ਜ਼ਰੂਰ ਬੁਲਾ ਕੇ ਲੰਘਦੇ ਆ, ਜਿਹੜੇ ਖੁਦ ਵੀ ਕਿਸੇ ਸਪੋਰਟਸ ਦੇ ਨਾਲ ਜੁੜੇ ਹੁੰਦੇ ਆ, ਕਿਸੇ ਕਿੱਤੇ ਦੇ ਨਾਲ ਜੁੜੇ ਹੁੰਦੇ ਆ। ਇਹ ਰਿਜ਼ੋਰਟ ਦੇ ਵਿੱਚ ਕੋਈ ਹਿੱਸਾਦਾਰੀ ਹੋਣੀ ਆ ਬਾਈ ਦੀ ਜਾਂ ਕੋਈ ਕੰਮ ਹੋਣਾ। ਕਹਿੰਦਾ ਰਿਜ਼ੋਰਟ ਦੇ ਵਿੱਚ ਆਪਣੇ ਸਾਰੇ ਪ੍ਰਬੰਧ ਹੈਗਾ, ਜੇ ਕੋਈ ਚੀਜ਼ ਚਾਹੀਦੀ ਹੈ, ਕੁਝ ਖਾਣਾ ਪੀਣਾ ਤਾਂ ਜ਼ਰੂਰ ਖਾ ਪੀ ਕੇ ਜਾਓ। ਸੋਹਣਾ ਸਫ਼ਰ ਹੁੰਦਾ ਸਾਈਕਲ ਤੇ ਕਿਸੇ ਵੀ ਵਹੀਕਲ ਨਾਲੋਂ। ਜੇਕਰ ਟੂ ਵੀਲਰ ਤੇ ਆਪਾਂ ਕੋਈ ਸਵਾਰੀ ਕਰਦੇ ਆ, ਫੋਰ ਵੀਲਰ ਤੇ ਕੋਈ ਸਵਾਰੀ ਕਰਦੇ ਆ, ਤਾਂ ਉਹਦੇ ਨਾਲੋਂ ਵੱਖਰਾ ਹੀ ਆਨੰਦ ਆਉਂਦਾ ਸਾਈਕਲ ਦਾ। ਅੱਗੇ ਆ ਗਿਆ ਜੀ ਗੁਰੂ ਸਰ ਯੋਧੇ ਕਾ, ਗੁਰੂ ਸਰ ਯੋਧੇ ਕਾ ਗੁਰਦੁਆਰਾ ਪਾਤਸ਼ਾਹੀ ਛੇਵੀਂ ਸ਼੍ਰੀ ਹਰਗੋਬਿੰਦ ਸਾਹਿਬ। ਸੁੱਕ ਚੱਲਿਆ ਓਏ ਪੰਜਾਬ ਸਿਆਂ ਤੇਰਾ ਪਾਣੀ ਵੀ, ਰਹਿ ਗਿਆ ਥੋੜੇ ਕੁ ਸਾਲਾਂ ਦਾ। ਆਮ ਆਪਾਂ ਵਹੀਕਲ ਤੇ ਜਾਂਦੇ ਆ, ਮੋਟਰਸਾਈਕਲ ਤੇ, ਕਾਰ ਤੇ, ਤਾਂ ਇਹੋ ਜਿਹੇ ਬੋਰਡ ਆਪਾਂ ਨੂੰ ਦੇਖਣ ਨੂੰ ਨਹੀਂ ਮਿਲਦੇ, ਕਿਉਂਕਿ ਸਪੀਡ ਥੋੜੀ ਜਿਹੀ ਤੇਜ਼ ਹੁੰਦੀ ਹੈ ਤੇ ਨਹੀਂ ਪਤਾ ਲੱਗਦਾ।
ਇਹਦੇ ਤੇ ਲਿਖਿਆ ਸੀ 200 ਮੀਟਰ ਅਹੈਡ। ਇਹਦਾ ਮਤਲਬ ਹੁੰਦਾ ਵੀ ਜਿਹੜੀ ਸੜਕ ਦੇ ਉੱਤੇ ਕੋਈ ਟੋਲ ਲੱਗਿਆ ਤੇ ਟੋਲ ਵਾਲਿਆਂ ਨੇ ਆਪਾਂ ਨੂੰ ਫੈਸਿਲਿਟੀ ਦੇਣੀ ਹੁੰਦੀ ਆ ਵੀ ਜੇਕਰ ਤੁਸੀਂ ਕਿਸੇ ਪਰੇਸ਼ਾਨੀ ਦੇ ਵਿੱਚੋਂ, ਕੋਈ ਤੁਹਾਡਾ ਵਹੀਕਲ ਪੈਂਚਰ ਹੋ ਗਿਆ, ਕੋਈ ਪ੍ਰੋਬਲਮ ਆ, ਤਾਂ ਤੁਸੀਂ ਇਹਨਾਂ ਤੋਂ ਸਹਾਇਤਾ ਦੀ ਮੰਗ ਕਰ ਸਕਦੇ ਹੋ। ਜਿਵੇਂ ਉੱਥੇ 200 ਮੀਟਰ ਅਹੈਡ ਲਿਖਿਆ ਸੀ ਤੇ 200 ਮੀਟਰ ਅਹੈਡ ਇੱਥੇ ਉਹਨਾਂ ਵੱਲੋਂ ਇੱਕ ਟੈਲੀਫੋਨ ਲਾਇਆ ਜਾਊਗਾ, ਜਿਹੜਾ ਤੁਸੀਂ ਫੋਨ ਕਰੋਗੇ ਉਹ ਅੱਗੇ ਟੋਲ ਪਲਾਜ਼ੇ ਦੇ ਉੱਤੇ ਕਨੈਕਟ ਹੋਏਗਾ ਇਹਦਾ। ਕਿਸੇ ਵੀ ਤਰ੍ਹਾਂ ਦੀ ਬਣਦੀ ਤੁਹਾਨੂੰ ਸਹਾਇਤਾ ਦਿੱਤੀ ਜਾਊਗੀ। ਚੱਲਦੇ ਚਲਾਉਂਦੇ ਮੈਂ ਥੋੜ੍ਹੇ ਜਿਹੇ ਸਾਈਕਲ ਦੀ ਜਾਣਕਾਰੀ ਦੇ ਦੇਵਾਂ। ਜਿਹੜਾ ਮੇਰੇ ਕੋਲੇ ਸਾਈਕਲ ਹੈ, ਰੈਲੇ ਕੰਪਨੀ ਦਾ ਸਾਈਕਲ ਆ, ਟੈਰੀਅਨ 30 ਇਹਦਾ ਮਾਡਲ ਹੈ। ਇਹ ਸਾਰਾ ਫਰੇਮ ਹੈ ਜਿਹੜਾ ਇਹਦਾ ਅਲੋਏ ਦਾ, ਸ਼ੌਕਰਾਂ ਵਾਲਾ। ਚੱਲਣ ਦੇ ਵਿੱਚ ਠੀਕ ਹੈ, ਵਧੀਆ, ਪਰ ਜਦੋਂ ਮੈਂ ਇਹਨੂੰ ਆਰਡਰ ਕੀਤਾ ਸੀ ਤਾਂ ਮੈਂ ਟੈਰੀਅਨ 10 ਦੇ ਨਾਮ ਤੇ ਆਰਡਰ ਕੀਤਾ ਸੀ। Malout ਸ਼ਹਿਰ ਦਾ ਹੀ ਇੱਕ ਸਾਈਕਲਿਸਟ ਹੈ ਜਿਹੜਾ ਸਾਈਕਲਾਂ ਦੀ ਦੁਕਾਨ ਹੈ, ਉਹਦੇ ਤੋਂ ਇਹ ਮੈਂ ਲਿਆ ਸੀ। ਉਹਨੇ ਮੈਨੂੰ, ਮੈਂ ਆਰਡਰ ਕਿਸੇ ਹੋਰ ਦਾ ਦਿੱਤਾ ਸੀ ਤੇ ਉਹਨੇ ਮੈਨੂੰ ਲਿਆ ਕੇ ਕੋਈ ਹੋਰ ਦਿੱਤਾ ਸੀ। ਸੋ ਚੱਲਣ ਦੇ ਵਿੱਚ ਉਹਨਾਂ ਤਾਂ ਨਹੀਂ ਸਹੀ, ਪਰ ਜੇ ਤੁਸੀਂ ਲੈਣਾ ਤਾਂ ਤੁਸੀਂ ਡਿਕੈਥਲਨ ਤੋਂ ਲਿਓ, ਸਾਈਕਲ ਵਧੀਆ। ਜੇ ਇਹਦੇ ਗੇਅਰਾਂ ਦੀ ਗੱਲ ਕਰਦੇ ਆ ਤਾਂ ਗੇਅਰ ਇਹਦੇ 21 ਗੇਅਰ ਆ ਟੋਟਲ। ਸਾਰਿਆਂ ਨਾਲੋਂ ਕੰਫਰਟੇਬਲ ਵਾਲਾ ਜੇਕਰ ਗੇਅਰ ਹੁੰਦਾ ਤਾਂ ਇਧਰੋਂ ਤੀਜਾ ਕਰ ਲਓ, ਇਧਰੋਂ ਕਰ ਲਓ ਪੰਜਵਾਂ, ਜਾਣੀ ਕਿ 15ਵਾਂ ਗੇਅਰ ਇਹਨਾਂ ਦਾ ਬੈਸਟ ਗੇਅਰ ਮੰਨਿਆ ਜਾਂਦਾ ਹੁੰਦਾ ਜੇਕਰ ਤੁਸੀਂ ਲੰਮੀ ਦੂਰੀ ਤੈਅ ਕਰਨੀ ਹੈ। ਪਰ ਮੈਂ ਇਹਨੂੰ ਅਕਸਰ ਹੀ 18ਵੇਂ ਗੇਅਰ ਤੇ ਰੱਖਦਾ, ਇਧਰੋਂ ਛੇਵਾਂ ਗੇਅਰ ਰੱਖਦਾ ਤੇ ਇਧਰੋਂ ਤੀਜਾ ਗੇਅਰ ਰੱਖਦਾ। ਜ਼ੋਰ ਲੱਗਦਾ ਰਹਿੰਦਾ, ਸਰੀਰ ਬਣਦਾ ਰਹਿੰਦਾ, ਕਿਉਂਕਿ ਸਿਆਣੇ ਕਹਿੰਦੇ ਆ ਵੀ ਜੇਕਰ ਤੁਸੀਂ ਸਰੀਰ ਨੂੰ ਤੰਗ ਨਹੀਂ ਕਰਦੇ ਤਾਂ ਇਹਨੇ ਤੁਹਾਨੂੰ ਤੰਗ ਕਰਨਾ ਸ਼ੁਰੂ ਕਰ ਦੇਣਾ। ਤੁਹਾਡੇ ਟੀਕੇ ਲਵਾਊਗਾ, ਤੁਹਾਨੂੰ ਗੋਲੀਆਂ ਲੈਣੀਆਂ ਪੈਣਗੀਆਂ। ਸੋ ਉਸ ਤੋਂ ਚੰਗਾ ਤੁਸੀਂ ਇਹਨੂੰ ਤੰਗ ਕਰਦੇ ਰਹੋ, ਇਹ ਤੋਂ ਕੰਮ ਲੈਂਦੇ ਰਹੋ, ਕਿਉਂਕਿ ਮੇਰਾ ਕੰਮ ਜ਼ਿਆਦਾਤਰ ਆਫਿਸ ਦੇ ਵਿੱਚ ਬੈਠਣ ਵਾਲਾ ਕੰਮ ਹੀ ਆ। ਸੋ ਮੈਂ ਕੋਸ਼ਿਸ਼ ਕਰਾਂਗੇ ਦਿਨ ਖੁੱਲ੍ਹ ਗਏ, ਹਰ ਹਫਤੇ ਦੀ ਆਪਾਂ ਇੱਕ ਰਾਈਡ ਰੱਖਿਆ ਕਰਾਂਗੇ ਕਿਸੇ ਨਾ ਕਿਸੇ ਸ਼ਹਿਰ ਦੀ। ਪੱਕੀ ਟਿੱਬੀ, ਢਾਣੀ ਕਪੂਰ ਸਿੰਘ ਤੇ Abohar. ਭੱਜੀ ਫਿਰਦੀ ਆ ਦੁਨੀਆ ਆਪਦੇ ਕੰਮਾਂ ਕਾਰਾਂ ਦੇ ਵਿੱਚ, ਕੋਈ ਕੱਪੜੇ ਮਾਰੀ ਜਾਂਦਾ, ਕੋਈ ਖਾਈ ਪੀ ਜਾਂਦਾ ਮੁੰਜਾਲ ਟੀ ਸਟਾਲ ਤੇ।
ਮਲੋਟ ਤੋਂ Abohar ਸੜਕ ਦੇ ਜੇਕਰ ਝਾਕੇ ਦੀ ਗੱਲ ਕਰੀਏ ਤਾਂ ਬੜਾ ਸੋਹਣਾ ਝਾਕਾ ਹੈ, ਬਹੁਤ ਵਧੀਆ ਝਾਕਾ ਹੈ। ਪਹਿਲਾਂ ਇਹ ਸੜਕ ਬੜੀ ਭੀੜੀ ਹੁੰਦੀ ਸੀ ਤੇ ਇਹਨੂੰ ਜ਼ਰੂਰਤ ਵੀ ਸੀਗੀ ਖੁੱਲ੍ਹਾ ਕਰਨ ਦੀ। ਟੋਲ ਪਲਾਜ਼ਾ ਚੱਲਿਆ ਕਿ ਨਹੀਂ ਚੱਲਿਆ ਤਾਂ ਹਜੇ ਗਾਂਹ ਜਾ ਕੇ ਆਪਾਂ ਨੂੰ ਪਤਾ ਲੱਗੂਗਾ, ਪਰ ਇਹ ਸੜਕ ਚੌੜੀ ਹੋਣੀ ਬਣਦੀ ਸੀ ਕਿਉਂਕਿ ਇਹ ਸੜਕ ਦੇ ਉੱਤੇ ਟ੍ਰੈਫਿਕ ਬਹੁਤ ਜ਼ਿਆਦਾ ਰਹਿੰਦਾ ਸੀ। ਉਹਦਾ ਕਾਰਨ ਸੀ ਮਿੰਨੀ ਕੈਲੀਫੋਰਨੀਆ ਕਹਾਏ ਜਾਂਦੇ ਇਹ ਬਾਗ। ਬਹੁਤ ਦੂਰ ਦੂਰ ਤੱਕ ਇਹਨਾਂ ਦਾ ਕਿੰਨੂ ਜਾਂਦਾ, ਅਮਰੂਦ ਜਾਂਦਾ, ਬੜੇ ਟੇਸਟ ਨਾਲ, ਸਵਾਦ ਨਾਲ ਲੋਕ ਖਾਂਦੇ ਆ। ਸੋ ਅਕਸਰ ਹੀ ਜਦੋਂ ਦਾ ਮੈਂ ਤੜਕੇ ਦਾ ਇੱਥੋਂ ਤੁਰਿਆ Malout ਤੋਂ, ਮੈਨੂੰ ਬਹੁਤ ਸਾਰੇ ਵਹੀਕਲ ਕਿੰਨੂਆਂ ਨਾਲ ਲੱਦੇ ਜਾਂਦੇ ਮਿਲੇ। ਕੋਈ ਅਮਰੂਦਾਂ ਨਾਲ ਲੱਦਿਆ ਜਾਂਦਾ, ਕਿੰਨੂਆਂ ਨਾਲ ਲੱਦਿਆ ਜਾਂਦਾ। ਕਿੰਨੂ ਇਹਨਾਂ ਦਾ ਮਿੱਠਾ ਵੀ ਆ। ਖੈਰ, ਇਸ ਏਰੀਏ ਨੂੰ ਬਖਸ਼ੀ ਆ, ਮਿੰਨੀ ਕੈਲੀਫੋਰਨੀਆ ਦਾ ਨਾਂ ਦਿੱਤਾ ਜਾਂਦਾ ਇਸ ਏਰੀਏ ਨੂੰ। ਬੱਲੂਆਣਾ 1 ਕਿਲੋਮੀਟਰ ਤੇ Abohar ਆਪਣੇ ਤੋਂ ਤਕਰੀਬਨ ਤਕਰੀਬਨ 10 ਕਿਲੋਮੀਟਰ। ਆਪਾਂ ਗਜੀਬੋ ਤੋਂ ਬ੍ਰੇਕਫਾਸਟ ਕਰਕੇ ਚੱਲੇ ਸੀ ਲਗਭਗ 9:05 ਤੇ, ਤੇ ਹੁਣ ਸਮਾਂ ਹੋ ਚੁੱਕਿਆ ਲਗਭਗ 10:20। ਆਪਾਂ ਲਗਭਗ 1 ਘੰਟਾ ਤੇ 10 ਮਿੰਟਾਂ ਦੇ ਵਿੱਚ ਵਿੱਚ ਤਕਰੀਬਨ 25 ਕਿਲੋਮੀਟਰ ਦੇ ਕਰੀਬ ਕੱਢ ਆਏ। ਸੋ ਆਪਾਂ ਨੂੰ ਐਵੇਂ ਲੱਗਦਾ ਹੀ ਹੁੰਦਾ ਵੀ ਬਹੁਤ ਜ਼ਿਆਦਾ ਦੂਰ ਹੈ। ਹਜੇ ਤੱਕ ਪਾਣੀ ਵੀ ਨਹੀਂ ਪੀਤਾ, ਪਹਿਲੀ ਵਾਰ ਪਾਣੀ ਪੀਣ ਲੱਗਿਆ। ਸਾਈਕਲ ਤੇ ਕੋਈ ਐਡੇ ਜ਼ੋਰ ਨਹੀਂ ਲੱਗਦਾ ਹੁੰਦਾ, ਕੋਈ ਐਡੀ ਗੱਲਬਾਤ ਨਹੀਂ ਹੁੰਦੀ। ਆਪਾਂ ਨੂੰ ਬਸ ਇੱਕ ਡਰ ਹੀ ਹੁੰਦਾ ਵੀ 35 ਕਿਲੋਮੀਟਰ ਤੇ 35 ਆਉਣ ਤੇ 35 ਜਾਣ, 70 ਕਿਲੋਮੀਟਰ, ਕੋਈ ਖਾਸ ਗੱਲ ਨਹੀਂ ਹੁੰਦੀ। 1 ਘੰਟਾ ਤੇ 10 ਮਿੰਟਾਂ 'ਚ ਆਪਾਂ 25 ਕਿਲੋਮੀਟਰ ਵਾਟ ਨਿਬੇੜਤੀ ਹੈ। ਸਿਰਫ 10 ਕਿਲੋਮੀਟਰ Abohar ਆਪਣੇ ਤੋਂ ਇਸ ਵੇਲੇ ਆ। Abohar ਦੇ ਏਰੀਏ ਦੇ ਵਿੱਚ ਕਿੰਨੂ ਦੀ ਕਾਸ਼ਤ ਤਾਂ ਹੁੰਦੀ ਹੁੰਦੀ ਆ, ਔਰ ਬੜਾ ਵਧੀਆ ਵੇਖਣ ਨੂੰ ਮਿਲਿਆ ਵੀ ਇੱਥੇ ਮਟਰ, ਟਿੰਡੋ, ਇਹੋ ਜਿਹੀਆਂ ਸਬਜ਼ੀਆਂ ਵੀ ਬਹੁਤ ਜ਼ਿਆਦਾ ਲੱਗੀਆਂ। ਪਿੰਡਾਂ ਦੇ ਵਿੱਚ ਥਾਂ ਥਾਂ ਤੇ ਦੇਖਣ ਨੂੰ ਮਿਲੀਆਂ ਇਹ ਸਬਜ਼ੀਆਂ। ਬਹੁਤ ਸੋਹਣੀ ਗੱਲ ਹੈ। ਇੱਕ ਬਾਈ ਨਾਲ ਮੈਂ ਗੱਲ ਵੀ ਕੀਤੀ, ਹੁਣ ਆਉਂਦੇ ਨੇ, ਉਹਨੇ ਸ਼ਾਇਦ ਇੱਥੇ ਲਾਏ ਸੀਗੇ 3 ਕੁ ਕਿੱਲੇ ਦੇ ਆਸੇ-ਪਾਸੇ ਉਹਦੀ ਜ਼ਮੀਨ ਆ, ਉਹਨੇ ਬੀਜੇ ਆ।
ਬਾਈ ਨੇ ਮੈਨੂੰ ਦੱਸਿਆ ਵੀ ਸਾਡਾ ਸਾਰਾ ਜਿਹੜਾ ਮਟਰ ਹੈ, ਇਹ ਪੰਜਾਬ ਦੇ ਵਿੱਚ ਬਹੁਤ ਦੂਰ ਦੂਰ ਤੱਕ ਜਾਂਦਾ ਤੇ ਗੰਗਾ ਨਗਰ, ਰਾਜਸਥਾਨ ਤੇ ਹਰਿਆਣਾ ਵਾਲੀ ਸਾਈਡ ਵੀ ਕਹਿਣ ਦਾ ਭਾਵ ਵੀ ਵੇਚਿਆ ਜਾਂਦਾ। ਸੋਹਣੀ ਗੱਲਬਾਤ ਹੈ। ਝੋਨੇ ਤੇ ਕਣਕ ਦੇ ਰਵਾਇਤੀ ਫਸਲਾਂ ਤੋਂ ਇਲਾਵਾ ਇੱਕ ਵੱਖਰੀ ਜਿਹੀ ਕਿਸਮ ਦੀ ਫਸਲ ਕਰਨਾ ਇੱਕ ਵਧੀਆ ਗੱਲ ਹੁੰਦੀ ਹੈ।
ਤੇ ਮੇਰੀ ਇਹ ਖੱਬੀ ਸਾਈਡ ਲੱਗੇ ਹੋਏ ਨੇ ਸੋਲਰ ਪੈਨਲ, ਇਹਨਾਂ ਪੈਨਲਾਂ ਨਾਲ ਚੱਲਦੀਆਂ ਨੇ ਰਾਤ ਨੂੰ ਲਾਈਟਾਂ।
ਕੇਸੂ ਕਚਨਾਰ ਨੀ ਸ਼ਰੀ ਤੇ ਅਮਲਤਾਸ ਤੇਰੇ ਲਈ ਹੀ ਖੇਤਾਂ 'ਚ ਉਗਾਈ ਦੇ। ਮੋਤੀਆ ਚਮੇਲੀ ਬੇਲਾ ਕੇਤਕੀ ਧਰੇਕ ਫੁੱਲ ਤਾਰਾ ਮੀਰਾ ਸਰੋਂ ਤੇ ਫਲਾਈ ਦੇ। ਕੇਸੂ ਕਚਨਾਰ ਨੀ ਸ਼ਰੀ ਤੇ ਅਮਲਤਾਸ ਤੇਰੇ ਲਈ ਹੀ ਖੇਤਾਂ 'ਚ ਉਗਾਈ ਦੇ। ਖੇਤਾਂ ਦਾ ਪੈਂਦਾ ਕੁਛ ਇਹੋ ਜਿਹਾ ਝਾਕਾ। ਅਲਸੀ ਦੇ ਫੁੱਲਾਂ ਦੇ ਬਣਾ ਲਵਾਂਗੇ ਗਜਰੇ ਤੇ ਦਾਣਿਆਂ ਦਾ ਬਣ ਜੂਗਾ ਦਾਜ ਨੀ। ਆਪੇ ਹੀ ਰੰਗ ਲਵਾਂਗੇ ਕਲਿੱਪ ਬੂਹੇ ਬਾਰੀਆਂ ਤੇ ਸੁਰਮਾ ਵੀ ਪਾਲੂ ਸਰਤਾਜ ਨੀ। ਜਿਹੜੀ ਰੁੱਤੇ ਫੁੱਲ ਲੱਗੇ ਆਸਾਂ ਵਾਲੇ ਬਾਂਸ ਨੂੰ ਨੀ, ਸੁਪਨੇ ਵੀ ਉਦੋਂ ਹੀ ਵਿਆਹੀ ਦੇ। ਕੇਸੂ ਕਚਨਾਰ ਤੇ ਸ਼ਲੀ ਤੇ ਅਮਲਤਾਸ ਤੇਰੇ ਲਈ ਹੀ ਖੇਤਾਂ 'ਚ ਉਗਾਈ ਦੇ। ਨਿੱਕਾ ਵੀਰ ਸਤਿੰਦਰ ਸਰਤਾਜ, ਕੁਝ ਕੁ ਗੱਲਾਂ ਉਹਦੇ ਤੋਂ ਇਹ ਰਹਿ ਗਈਆਂ ਸੀ, ਜਿਹੜਾ ਆਪਾਂ ਲਾਈ ਹੈ ਵਿੱਚ ਹੇਕ ਹੇ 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 ਹੋ ਹੋ ਹੋ, ਉਹਦੇ ਤੋਂ ਰਹਿ ਗਈ ਸੀ, ਸੋ ਆਪਾਂ ਪੂਰੀ ਕਰਤੀ। ਅੱਗੇ ਆਉਂਦਾ ਜੀ KFC। Punjab ਨੂੰ ਲੈ ਕੇ ਬੈਠੀ ਪਈ ਹੈ ਚਾਹ ਦੀ ਆਦਤ, ਤੇ ਚਾਹ ਦੀ ਆਦਤ ਤੋਂ ਵੀ ਭੈੜੀ ਹੈ ਜਿਹੜੀ ਆਹ ਬਿਮਾਰੀ ਚੱਲੀ ਹੈ। ਬੱਚਿਆਂ ਨੂੰ ਇਹਨਾਂ ਤੋਂ ਬਿਨਾਂ ਕੁਛ ਚੰਗਾ ਹੀ ਨਹੀਂ ਲੱਗਦਾ, KFC ਤੇ ਮੈਕਡੋਨਲਡ। ਤੇ ਦਿਨੋਂ ਦਿਨ ਪਸਾਰ ਵੀ ਬਹੁਤ, ਪਸਰ ਵੀ ਬਹੁਤ ਜ਼ਿਆਦਾ ਰਹੇ। ਜੇ ਆਪਾਂ Abohar ਤੋਂ ਚੱਲਦੇ ਹਾਂ, ਇੱਥੇ ਮਿਲ ਗਿਆ, Malout ਆ ਗਿਆ, ਬਠਿੰਡੇ ਮਿਲ ਜਾਂਦਾ, ਬਠਿੰਡੇ ਤੋਂ ਅਗਾਂਹ ਆ ਗਿਆ, ਤਪਾ ਲੰਘ ਕੇ ਬਰਨਾਲੇ ਆ ਗਿਆ, ਸੰਗਰੂਰ, ਚੰਡੀਗੜ੍ਹ ਜਾਂਦਿਆਂ ਨੂੰ ਘੱਟੋ ਘੱਟ 7-8 ਪੈ ਜਾਂਦੇ ਆ। ਬੜੀ ਤੇਜ਼ੀ ਨਾਲ ਇਹ ਬਿਜ਼ਨਸ ਫੈਲ ਰਿਹਾ ਵੀ। ਇਹ ਸਿੱਧਾ ਰੋਡ ਨਿਕਲ ਗਿਆ ਗੰਗਾ ਨਗਰ ਤੇ ਇਹ ਸੜਕ ਵੜ ਜਾਂਦੀ ਹੈ ਜੀ Abohar ਦੇ ਵਿੱਚ।
Abohar ਫਾਜ਼ਿਲਕਾ। ਟਾਈਮ ਹੋਇਆ ਜੀ 11:05। ਤਕਰੀਬਨ 2 ਘੰਟਿਆਂ ਦੇ ਵਿੱਚ ਆਪਾਂ ਜਿਹੜੇ ਹੈਗੇ ਆ Abohar ਦੇ ਵਿੱਚ ਐਂਟਰ ਕਰ ਚੁੱਕੇ ਆ। ਬਹੁਤ ਵਧੀਆ ਸਫ਼ਰ ਆ। ਸਾਰਾ Abohar ਗਾਤਾ। ਅੱਜ ਸੰਡੇ ਹੋਣ ਕਰਕੇ ਦੁਕਾਨਾਂ ਨਹੀਂ ਖੁੱਲੀਆਂ। ਹੁਣ ਇੱਕ ਦੁਕਾਨ ਦੀ ਦੱਸ ਪਈ ਆ, ਕਹਿੰਦੇ ਬਾਹਰ-ਬਾਹਰ ਉਹ ਖੁੱਲੀ ਆ। ਆਪਾਂ ਕਰਵਾਉਣੀ ਆ ਸਾਈਕਲ ਦੀ ਸਰਵਿਸ, ਸੋ ਦੇਖਦੇ ਆ ਖੁੱਲੀ ਆ ਜਾਂ ਨਹੀਂ ਖੁੱਲੀ। ਕੀ ਜਾ ਕੇ ਮਿਲਦਾ ਹੈ ਉੱਥੇ ਜਾ ਕੇ ਪਤਾ ਲੱਗੇਗਾ। Abohar ਦੇ ਵਿੱਚ ਮੈਨੂੰ ਸਮੱਸਿਆ ਇਹ ਆ ਰਹੀ ਆ ਵੀ ਐਤਵਾਰ ਹੋਣ ਕਰਕੇ ਸਾਰੀਆਂ ਦੁਕਾਨਾਂ ਲਗਭਗ ਬੰਦ ਆ। ਇੱਕ ਦੋ ਦੁਕਾਨਾਂ ਮਿਲ ਗਈਆਂ ਮੈਨੂੰ ਸਾਈਕਲ ਰਿਪੇਅਰ ਦੀਆਂ, ਉਹ ਬੰਦ ਸੀ। ਹੁਣ ਅੱਗੇ ਦੱਸ ਪਈ ਐ ਐਂਡ ਤੇ, ਦੇਖੋ ਬੰਦ ਮਿਲਦੀ ਹੈ ਕਿ ਖੁੱਲੀ ਮਿਲਦੀ ਹੈ, ਇਹ ਹੁਣ ਜਾ ਕੇ ਪਤਾ ਲੱਗੂ। Abohar ਤੋਂ Malout ਹੋ ਗਈ ਵਾਪਸੀ। ਦੁਕਾਨਾਂ ਲਗਭਗ ਸਾਰੀਆਂ ਬੰਦ ਸੀ, ਹੁਣ ਵਾਪਸ ਜਾਇਆ ਜਾਊਗਾ। ਕਿਹੜੇ ਬਾਗ ਦੇ ਆ ਇਹ?
ਆ ਇਧਰੋਂ ਹੀ ਲੈ ਕੇ ਆਉਂਦੇ ਆ Abohar ਵੱਲ।
ਕਿੱਥੋਂ?
Abohar ਵੱਲ।
Abohar ਮੰਡੀ ਤੋਂ ਲਿਆਉਣੇ ਹੋ?
ਹਾਂ।
ਤੇ ਆਹ ਜਿਹੜੇ ਬਾਗ ਆ ਇੱਥੇ ਨੇੜੇ ਜਿਹੜੇ ਮੈਂ ਲੰਘ ਕੇ ਆਇਆ, ਇਹਨੂੰ ਲੱਗਦੇ ਆ ਕਿ ਐਵੇਂ ਨਾਂ ਦੇ ਹੀ ਆ?
ਨਹੀਂ, ਲੱਗਦੇ ਤਾਂ ਹੈਗੇ ਅਮਰੂਦ ਤਾਂ।
ਅੱਛਾ, ਉਹਨਾਂ ਦੇ ਫਿਰ ਉਹ ਦਿੰਦੇ ਨਹੀਂ ਹੁੰਦੇ। ਜੂਸ ਕਿੰਨੇ ਦਾ ਬਣਾਉਣੇ ਹੋ ਗਲਾਸ?
ਜੂਸ ਆ ਛੋਟਾ 50 ਦਾ, ਉਹ 60 ਦਾ।
ਵੱਡਾ 60 ਦਾ। ਬਿਨਾਂ ਮਿੱਠੇ ਤੋਂ ਬਣਾ ਦੇਗਾ?
ਬਿਨਾਂ ਮਿੱਠਾ ਤੋਂ ਹੀ ਬਣਾਉਂਦਾ ਮੈਂ।
ਠੀਕ, ਇੱਕ ਬਣਾ ਦੀ ਫਿਰ ਬਿਨਾਂ ਮਿੱਠੇ ਤੋਂ।
ਆਪਾਂ ਮਿੱਠਾ ਉਠਾ ਨਹੀਂ ਪਾਉਂਦੇ।
ਆਪਾਂ ਨੂੰ ਅਬੋਹਰੋਂ ਆਉਂਦਿਆਂ ਨੂੰ ਤੰਗੀ ਪਰੇਸ਼ਾਨੀ ਜ਼ਿਆਦਾ ਆ ਰਹੀ ਹੈ। ਕਾਰਨ ਹੈ ਤੁਸੀਂ ਇਹ ਕੱਪੜਾ ਹਿਲਦਾ ਦੇਖ ਸਕਦੇ ਹੋ ਵੀ ਹਵਾ ਬਹੁਤ ਜ਼ਿਆਦਾ ਚੱਲ ਪਈ ਅੱਗੇ ਤੋਂ, ਜਿਹਦੇ ਨਾਲ ਲੱਗਦਾ ਥੋੜਾ ਜਿਹਾ ਜ਼ੋਰ, ਤੇ ਜ਼ੋਰ ਲੱਗਦਾ ਤਾਂ ਤੁਹਾਨੂੰ ਪਤਾ ਕੈਲਰੀ ਫੁੱਟਦੀ ਆ। ਕੈਲਰੀ ਦੇ ਲੋੜ ਵਾਸਤੇ ਆਪਾਂ ਬਾਈ ਤੋਂ ਚਰਵਾਏ ਆ ਅਮਰੂਦ। ਹੁਣ ਐਨਰਜੀ ਨੂੰ ਇਕੱਠਾ ਕਰਨ ਵਾਸਤੇ ਅਮਰੂਦ ਪਾੜੇ ਜਾਣਗੇ ਤੇ ਨਾਲ ਪੀਤਾ ਜਾਊਗਾ ਜੂਸ ਕਿੰਨੂਆਂ ਦਾ।
ਅਮਰੂਦ ਮਿੱਠੇ ਆ ਵੀਰੇ, ਬਹੁਤ ਮਿੱਠਾ ਹਨਾ।
ਚੁਕੰਦਰ ਪਾ ਦਾਂ?
ਚੁਕੰਦਰ ਪਾ ਦੇ। ਕਿੰਨੂ ਬਹੁਤ ਮਿੱਠਾ ਹਨਾ।
ਕਿੰਨੂ ਇੱਥੇ ਮਿੱਠਾ। ਮਹਿੰਗਾ ਬਾਹਲਾ ਕਰ ਰੱਖਿਆ ਇੱਥੇ।
ਅੱਛਾ, ਕੀ ਰੇਟ ਹੈ?
ਬਹੁਤ ਮਹਿੰਗਾ। ਇੱਥੇ ਬਾਗ 'ਚ 45 ਰੁਪਏ ਹੋਏ ਖੜਾ।
ਅੱਛਾ ਯਾਰ, ਕਿਹੜੀ ਵੈਰਾਈਟੀ ਕਿਹੜੀ ਆ? ਇੱਥੋਂ ਹੀ ਲੈਂਦੇ ਹੋਵੋਗੇ ਤੁਸੀਂ ਤਾਂ?
ਆਪਾਂ ਤੇ ਇੱਥੇ ਵਾਸੀ ਪਲਾਟ ਚੋਂ
ਹਾਂ, ਤਾਂ ਹੀ ਨਾ ਕਿੰਨੂ ਬੜਾ ਮਿੱਠਾ।
ਕਿਤੇ ਕਿੰਨੂ ਆਈ 15-20 ਹੁੰਦਾ ਸੀ, ਇਤਕਾਲੀ ਜਾਊਗਾ 100 ਦੇ ਨੇੜੇ।
ਹਾਂ, ਅੱਛਾ ਯਾਰ, ਕੀ ਮਾੜਾ ਬੰਦਾ ਲੈ ਕੇ ਖਾ ਲੂ ਯਾਰ ਹਨਾ।
ਬਸ ਆਪਣੇ ਤਾਂ ਬਸ 3-4 ਦਿਨ ਹੋਰ ਚੱਲਣੀ ਰੇਹੜੀ, ਬਾਅਦ ਚ ਬੰਦ ਹੋ।
ਬਸ।
ਹੁਣ ਆਹ ਬਾਗ ਚੜਿਆ ਹੈਗਾ,
ਹਾਂ,
ਉਹਦਾ ਕਿਹੜਾ 50-60 ਲੱਖ ਰੁਪਇਆ ਲੱਗ ਗਿਆ।
60 ਲੱਖ ਰੁਪਏ ਦਾ।
ਹਾਂ, ਉੱਤੇ ਹੀ ਲੱਗ ਗਿਆ।
ਤੇ ਉੱਤੇ ਸਾਂਭ ਸੰਭਾਲ ਫਿਰ ਕਿਹਦੀ ਹੁੰਦੀ ਆ?
ਉਹ ਠੇਕੇਦਾਰ ਦੀ ਹੁੰਦੀ ਆ,
ਉਹ ਠੇਕੇਦਾਰ ਦੀ ਹੁੰਦੀ ਆ। 60 ਲੱਖ ਰੁਪਈਆ ਦੇ ਕੇ ਵੀ
ਹੁੰਦੀ ਹੈ।
ਫਿਰ ਤਾਂ ਚੰਗੀ ਇਨਕਮ ਦਿੰਦਾ ਯਾਰ।
ਜਿੰਨੇ ਆ ਲਿੱਤਾ ਇਤਕਾਲੀ ਪੂਰੇ ਰੁਪਈਏ ਵਟਾਊਗਾ ਇਹਨੇ।
ਹਾਂ, ਤੁਸੀਂ ਕਹੀ ਜਾਂਦੇ 100 ਰੁਪਈਏ ਨੂੰ ਜਾਊਗਾ। ਤੇ ਇੱਥੋਂ ਕਿੱਥੋਂ ਤੱਕ ਜਾਂਦਾ ਫਿਰ ਕਿੰਨੂ ਇਹਨਾਂ ਦਾ?
ਇਤਕਾਲੀ ਕਿੰਨੂ ਬਾਹਰ ਜਾਈ ਜਾਂਦਾ।
ਬਾਹਰ ਜਾਈ ਜਾਂਦਾ।
ਹਾਂ, ਇਤਕਾਲੀ ਕਿੰਨੂ ਸਾਰਾ ਬਾਹਰ ਜਾਈ ਜਾਂਦਾ।
ਧੰਨਵਾਦ ਵੀਰੇ, ਧੰਨਵਾਦ। ਪਿੰਡ ਦਾ ਝਾਕਾ, ਪਿੰਡ ਬੱਲੂਆਣਾ। ਆਲੰਬਰ ਦਰੀਏ ਕਾਰੇ ਇੱਜ਼ਤ ਵੀ ਆਮਰ ਸਰਤਾਜ ਦਰ ਈ ਸਫੀ। ਹਾਲੇ ਤਾਂ ਸ਼ੁਰੂਆਤਾਂ ਮਿੱਤਰਾ ਰੱਬ ਦੇ ਬਖਸ਼ੇ ਤਾਜ ਦੀਆਂ, ਕਿੰਨੀਆਂ ਲੰਮੀਆਂ ਰਾਵਾਂ ਨੇ ਸਤਿੰਦਰ ਤੋਂ ਸਰਤਾਜ ਦੀਆਂ। ਓਏ ਮਹਿੰਗੀ ਏ ਕੁਰਬਾਨੀ।
ਮਹਿੰਦੀ ਏ ਕੁਰਬਾਨੀ ਭੁੱਲ ਨਾ ਜਾਇਓ ਸੰਤ ਸਿਪਾਹੀ ਦੀ, ਦੁਸ਼ਮਣ ਦੀ ਹੋਵੇ ਭਾਵੇਂ ਦਸਤਾਰ ਕਦੇ ਨਹੀਂ ਲਾਹੀ ਦੀ। ਰਹਿ ਗਿਆ 14 ਕਿਲੋਮੀਟਰ ਜੀ Malout. ਜੇ ਖੁਦ ਚਾਹੀਏ ਸਤਿਕਾਰ ਤਾਂ ਸਭ ਦੀ ਇੱਜ਼ਤ ਕਰਨੀ ਚਾਹੀਦੀ, ਦੁਸ਼ਮਣ ਦੀ ਹੋਵੇ ਭਾਵੇਂ ਦਸਤਾਰ ਕਦੇ ਨਹੀਂ ਲਾਹੀ ਦੀ। ਸਾਈਕਲ ਦੇ ਰਾਹ ਤੇ ਚੱਲਦਿਆਂ ਹਰੇਕ ਮੂਵਮੈਂਟ ਆ ਜਿਹੜਾ ਕੈਪਚਰ ਨਹੀਂ ਹੁੰਦਾ। ਕਈ ਵਾਰੀ ਬਹੁਤ ਸਾਰੇ ਲੋਕ ਮਿਲੇ ਅੱਜ ਮੈਨੂੰ, ਜਿਨ੍ਹਾਂ ਨੇ ਬੁਲਾਇਆ, ਰੋਕਿਆ, ਵਧੀਆ ਹਾਲ ਚਾਲ ਪੁੱਛਿਆ। ਉਵੇਂ ਇੱਕ ਹੁਣ ਵੀਰ ਮਿਲਿਆ, ਉਹਨੇ ਚਾਹ ਦੀ ਫੋਕੀ ਸੁਲਾਹ ਵੀ ਮਾਰੀ, ਨਾਲ ਦੇ ਪਿੰਡ ਦਾ ਸੀ। ਫੋਕੀ ਨਹੀਂ, ਮਤਲਬ ਵੀ ਕਹਿੰਦਾ ਸੀ ਵੀ ਬਾਈ ਆ ਜਾਓ, ਚੱਲਦੇ ਆ ਘਰੇ, ਚਾਹ ਪਾਣੀ ਪੀ ਕੇ ਜਾਇਆ ਜੀ। ਇਹ ਗੱਲੋਂ ਆਪਣਾ ਪੰਜਾਬ ਬਹੁਤ ਚੰਗਾ, ਪਰ ਫਿਰ ਵੀ ਕਿਤੇ ਨਾ ਕਿਤੇ ਇਹੋ ਜਿਹੀਆਂ ਮੰਦਭਾਗੀਆਂ ਘਟਨਾ ਹੋ ਜਾਂਦੀਆਂ। ਜਿਵੇਂ ਕਿ ਕੱਲ੍ਹ ਦੀ ਗੱਲ ਹੀ ਹੈ, ਕੱਲ੍ਹ ਸੀ 24 ਫਰਵਰੀ 2025। ਸਿੱਖ ਕੌਮ ਦਾ ਇੱਕ ਨਿਧੜਕ ਜਥਾ ਸੀ, ਢਾਡੀ ਜਥਾ ਸੀ ਬਿੱਕਰ ਸਿੰਘ ਕੜਾਕੇ ਦਾ। ਬਹੁਤ ਨਿਧੜਕ ਸੀ ਵੀ, ਬਹੁਤ ਵਧੀਆ ਖੁੱਲ੍ਹ ਕੇ ਗੱਲ ਕਰਦੇ ਸੀ। ਮਾਰਾਂ ਵੀ ਬਹੁਤ ਸਹੀਆਂ ਉਹਨਾਂ ਨੇ ਆਪਦੇ ਜੀਵਨ ਦੇ ਵਿੱਚ, ਕਿਉਂਕਿ ਕਾਫੀ ਜਿਹੜਾ ਮਾੜੇ ਸਮੇਂ ਚੋਂ ਗੁਜ਼ਰੇ ਬੰਦੇ, 84 ਵਾਲੇ ਦੌਰ ਚੋਂ ਜੇ ਮੈਂ ਗੱਲ ਕਰਾਂ ਤਾਂ। ਬਹੁਤ ਵਧੀਆ ਪ੍ਰਚਾਰਕ ਸੀ। ਉਹਦਾ ਮਾਮੂਲੀ ਜਿਹਾ ਸੜਕ ਦੇ ਇੱਕ ਐਕਸੀਡੈਂਟ ਹੋਇਆ, ਉਹ ਕਿਸੇ ਕਿਸੇ ਛੋਟੇ ਹਾਥੀ ਵਾਲੇ ਨੇ ਕਿ ਕਿਸੇ ਟਰੱਕ ਵਾਲੇ ਨੇ ਉਹਦੇ ਵਿਚਾਰੇ ਦੇ ਵਿੱਚ ਪਿੱਛੇ ਕੁਛ ਮਾਰਿਆ, ਮਾਰ ਕੇ ਉਹਨੂੰ ਚੱਕਣਾ ਤਾਂ ਕੀ ਸੀ, ਉਹਦਾ ਮੋਟਰਸਾਈਕਲ ਵੀ ਚੱਕ ਕੇ ਲੈ ਗਏ। ਅੱਜ ਤੜਕੇ ਤੜਕੇ ਉਹਦੀ ਖਬਰ ਸੁਣਨ ਨੂੰ ਮਿਲੀ ਕਿ ਵਿਚਾਰੇ ਦੀ ਉਹਦੀ ਮੌਤ ਹੋ ਗਈ। ਸੋ ਪ੍ਰਮਾਤਮਾ ਇਹੋ ਜਿਹੀਆਂ ਰੂਹਾਂ ਦੀ ਆਤਮਾ ਨੂੰ ਸ਼ਾਂਤੀ ਜ਼ਰੂਰ ਬਖਸ਼ੇ। ਗੱਲ ਕਰਦੇ ਸੀ ਆਪਾਂ ਪੰਜਾਬ ਦੀ, ਇੱਕ ਪਾਸੇ ਤਾਂ ਇੰਨੇ ਇੰਨੇ ਚੰਗੇ ਆਪਾਂ ਨੂੰ ਲੋਕ ਮਿਲ ਜਾਂਦੇ ਆ ਤੇ ਦੂਜੇ ਪਾਸੇ ਇਹੋ ਜਿਹੀਆਂ ਘਟਨਾਵਾਂ ਸਮਝ ਤੋਂ ਬਾਹਰ ਦੀ ਗੱਲ ਹੈ ਵੀ ਚਲੋ ਜੇ ਐਕਸੀਡੈਂਟ ਹੋ ਗਿਆ, ਤੁਸੀਂ ਕਿਹੜਾ ਜਾਣ ਕੇ ਕੀਤਾ, ਪਰ ਬੰਦੇ ਨੂੰ ਚੱਕ ਕੇ ਹਸਪਤਾਲ ਜ਼ਰੂਰ ਲੈ ਕੇ ਜਾਣਾ ਸੀ, ਤਾਂ ਨਹੀਂ ਹੋਣਾ ਚਾਹੀਦਾ ਸੀ ਬਈ ਇੱਦਾਂ। Malout ਰਹਿ ਗਿਆ ਲਗਭਗ ਆਪਾਂ ਨੂੰ 11 ਕਿਲੋਮੀਟਰ। ਨੇੜੇ ਜਾਈ ਜਾਂਦੇ ਆ, ਵਾਟਾਂ ਵੱਢਦੇ ਤੁਰੇ ਜਾਂਦੇ ਆ।
ਟਾਈਮ ਹੋ ਗਿਆ ਜੀ 2:30 ਵਜੇ ਦਾ ਤੇ ਆਪਾਂ ਪਹੁੰਚ ਗਏ Malout. ਬਹੁਤ ਵਧੀਆ ਸਫ਼ਰ ਆ। ਆਉਂਦਿਆਂ ਦਾ ਥੋੜਾ ਜਿਹਾ ਜ਼ੋਰ ਲੱਗਿਆ, ਥੋੜਾ ਜਿਹਾ ਟਾਈਮ ਜ਼ਿਆਦਾ ਲੱਗਿਆ ਆਉਂਦਿਆਂ ਦਾ, ਕਿਉਂਕਿ ਹਵਾ ਬਹੁਤ ਜ਼ਿਆਦਾ ਤੇਜ਼ ਚੱਲ ਪਈ ਸੀ ਅੱਗੇ ਤੋਂ। ਪਰ ਫਾਈਨਲੀ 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 ਆ ਗਏ Malout. ਆਖਰ ਜੀ ਆਪਾਂ ਪਹੁੰਚ ਗਏ ਬੱਸ ਸਟੈਂਡ ਕੋਲੇ Malout. ਬਹੁਤ ਵਧੀਆ ਰਿਹਾ ਅੱਜ ਦਾ ਸਫ਼ਰ। ਆਉਂਦਿਆਂ ਵੇਲੇ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਹੀ ਆ, ਕੋਈ ਜ਼ਿਆਦਾ ਤਕਲੀਫ ਆਈ, ਸੋ ਬਹੁਤ ਵਧੀਆ ਸੀ। ਤੁਸੀਂ ਵੀ ਆਪਦੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਦੋਸਤੋ ਇਹੋ ਜਿਹੀ ਜਰਨੀ ਜ਼ਰੂਰ ਕਰਿਆ ਕਰੋ, ਵਧੀਆ ਲੱਗਦਾ। ਸਾਈਕਲ ਜ਼ਰੂਰ ਲਓ, ਸਾਈਕਲਿੰਗ ਕਰੋ, 2 ਕਿਲੋਮੀਟਰ, 3 ਕਿਲੋਮੀਟਰ, 5 ਕਿਲੋਮੀਟਰ ਤੋਂ ਸਟਾਰਟ ਕਰੋ। ਵੀਡੀਓ ਨੂੰ ਐਂਡ ਤੱਕ ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇਕਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰਿਓ, ਸ਼ੇਅਰ ਕਰਿਓ ਆਪਦੇ ਦੋਸਤਾਂ ਮਿੱਤਰਾਂ ਨਾਲ। ਬਹੁਤ ਬਹੁਤ ਧੰਨਵਾਦ। ਨੀ ਜੱਗ ਜੰਕਸ਼ਨ ਰੇਲਾਂ ਦਾ।